ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਬਣਾ ਤਸੱਲੀ ਨਾਲ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਸਾਂਝੀ ਕਰਨੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ ਮਿੱਤਰੋ, ਜਾਣੇ ਪਹਿਚਾਣੇ ਚਿਹਰੇ ਦੇ ਕੋਲੇ, ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਬਾਈ ਸੁਖਮੰਦਰ ਰੋਡੇ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਾਨਵਰ ਅੱਜ ਫੇਰ ਬਾਈ ਦੀ ਖੁਰਲੀ ਤੇ ਨੀਲੀ ਨੀਲੀ ਹੋਈ ਪਈ ਆ ਮਿੱਤਰੋ। ਨੀਲੀ ਰਾਵੀ ਦੇ ਜਾਨਵਰ ਦਿਖਾਉਣੇ ਟਿਕਾਣੇ ਦੇ, ਚਾਰ ਪੰਜ ਜਾਨਵਰ ਆਏ ਖੜੇ ਬਾਈ ਦੇ ਕੋਲੇ ਮਿੱਤਰੋ। ਵੀਡੀਓ ਕੱਲ ਬਣਾਉਣੀ ਸੀ, ਥੋੜਾ ਜਿਹਾ ਕੰਮ ਬੀਜੀ ਹੋਣ ਦੇ ਕਾਰਨ ਲੇਟ ਜ਼ਰੂਰ ਹੋਏ ਇੱਕ ਦਿਨ ਤੇ, ਪਰ ਜਿਹੜੀ ਵੀਡੀਓ ਆਉਣੀ ਆ ਤੁਹਾਡੇ ਲਈ ਲਾਹੇਵੰਦ ਚੀਜ਼ ਆ। ਇੱਕ ਤਾਂ ਤੁਹਾਡੇ ਲਈ ਝੋਟੀ ਆਉਣੀ ਆ ਟੇਢੀ ਧਾਰੀ ਦੇ ਵਿੱਚ, ਤੇ ਜਿੰਨੀ ਦੁਨੀਆ ਦੀਵਾਨੀ ਆ ਕਹਿੰਦੇ ਮਿੱਤਰੋ, ਐਨ ਤੋਕੜ ਝੋਟੀ ਹੋਊਗੀ, ਪਿੱਛੇ ਹੋਊਗਾ ਕੱਟਾ ਬਾਈ ਹਨਾ, ਕੱਟਾ ਪਿੱਛੇ ਆ।
ਕੱਟਾ ਹੈ।
ਤੇ ਇੱਕ ਚੀਜ਼ ਝੋਟੀ ਵਿਖਾਉਣੀ, ਮਈਆਂ ਦੂਜੀਆਂ ਵੀ ਟਿਕਾਣੇ ਦੀਆਂ ਹੀ ਆ ਸਾਰੀਆਂ, ਪਰ ਮੈਨੂੰ ਇਹਦਾ ਨਾ ਫੇਸ ਕੁਆਲਿਟੀ ਬਾਹਲੀ ਸੋਹਣੀ ਲੱਗੀ। ਜਦੋਂ ਹੋਵੇ ਟੇਢੀ ਧਾਰੀ ਫਿਰ ਮੈਂ ਰੁਕ ਜਾਂਦਾ ਹੁੰਦਾ ਜਾ ਕੇ ਉੱਥੇ ਇੱਕ ਵਾਰੀ, ਫਿਰ ਜਾਣਕਾਰੀ ਲੈਣਾ ਵਾ ਸਾਰੀ ਤੇ ਫਿਰ ਵੀਡੀਓ ਬਣਾਉਣਾ ਵਾ ਵਾਰੀ ਵਾਰੀ। ਆਓ ਕਰਦੇ ਹਾਂ ਆਪਾਂ ਬਾਈ ਸੁਖਮੰਦਰ ਦੇ ਨਾਲ ਸਾਰੀ ਗੱਲ ਤੇ ਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ ਵਧੀਆ, ਸਾਰੇ ਠੀਕ।
ਸਿਹਤਾਂ ਤੇ ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਕੰਮ ਕਾਰ ਕਿਵੇਂ ਆ ਬਾਈ?
ਕੰਮ ਕਾਰ ਬਹੁਤ ਵਧੀਆ ਜੀ, ਠੀਕ ਹੈ।
ਚਲੋ ਸ਼ੁਕਰ ਆ, ਚੱਲੀ ਜਾਂਦਾ ਸੋਹਣਾ ਚੱਲੀ ਜਾਂਦਾ, ਚਲੋ ਠੀਕ ਆ।
ਨਹੀਂ ਠੀਕ ਹੈ ਜੀ।
ਅੱਛਾ ਬਾਈ ਅੱਜ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ?
ਛੇ ਸੱਤ
ਛੇ ਸੱਤ। ਅੱਛਾ ਅੱਜ ਨੀਲੀ ਦੇ ਵਾਵਾ ਬੰਨੀ ਬੈਠਾ ਯਾਰ, ਕਿ ਹਜੇ ਵੀ ਮੈਂ ਸੁਣਿਆ ਹਜੇ ਦੋ ਵੇਚਤੀਆਂ ਹੈ।
ਨੀਲੀਆਂ ਦੋ ਉੱਠ ਗਈਆਂ ਅੱਜ। ਆ ਅੱਜ ਹੀ ਤੁਹਾਨੂੰ ਠੀਕ ਠੀਕ ਕਿਉਂ ਗਏ।
ਠੀਕ ਆ ਠੀਕ ਆ। ਅੱਛਾ ਬਾਈ ਸੁਖਮੰਦਰ ਫਿਰ ਆਹ ਝੋਟੀ ਆ ਜਿਹੜੀ ਪਹਿਲੇ ਨੰਬਰ ਤੇ, ਤੋਕੜ ਆ ਬਾਈ।
ਆਹ ਇਹ ਦੋ ਢਾਈ ਮਹੀਨੇ ਹੋ ਗਏ। ਇੱਕ ਮਿੰਟ,
ਅੱਛਾ ਬਾਈ ਇਹ ਮਹਿੰਦੀ ਕੀ ਡਿਟੇਲ ਆ ਯਾਰ?
ਇਹ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਬਾਈ, ਕੱਟਾ ਮਗਰ ਆ ਗਿਆ ਹੈ।
ਆਹ ਬੱਚਾ ਇਹਦਾ। ਹਾਂ, ਤੇ
ਅੱਛਾ ਬਾਈ ਕੋਈ ਸੀਮਨ ਦਾ ਰਿਕਾਰਡ ਪਤਾ ਇਹਦਾ ਕੱਟੀ ਦਾ ਕਿ ਨਹੀਂ ਯਾਰ?
ਉਹਨਾਂ ਨੇ ਕਿਹਾ ਵੀ ਬਾਬਾ ਟੂ ਦੀ ਹੈ।
ਬਾਵਰ ਟੂ ਦੀ ਝੋਟੀ ਦੇ ਸੋਹਣੀ ਸਾਣੀ ਬੜੀ ਆ ਹਨਾ ਯਾਰ, ਹਨਾ ਟੇਢੀ ਧਾਰੀ।
ਹਾਂਜੀ ਹਾਂ,
ਅੱਛਾ ਬਈ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਹੁਣ ਹੈਗਾ ਨੌ ਤੋਂ ਦਸ ਕਿਲੋ।
ਨੌ ਤੋਂ ਦਸ ਕਿਲੋ ਰੈਡੀ ਆ ਜਾਵਾਂ ਹੈ।
ਹਾਂ, ਉਹਨਾਂ ਨੇ ਤਾਂ ਪਹਿਲੇ ਸੂਏ ਕਿਹਾ, ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹ ਪਹਿਲੇ ਹੈ ਕਿ ਦੂਜੇ ਹੈ।
ਠੀਕ ਹੂੰ
ਉਹ ਮੈਨੂੰ ਲੱਗਦਾ ਛਿੱਗੀ ਹੈ ਇਹ।
ਛਿੱਗੀ ਆ। ਠੀਕ ਆ ਬਾਈ। ਅੱਛਾ ਇੱਕ ਗੱਲ ਹੈਗੀ ਬਾਈ ਸੁਖਮੰਦਰ, ਝੋਟੀ ਦੀ ਕੁਆਲਿਟੀ ਕੁਆਲਿਟੀ ਫੇਸ ਦੀ ਲੈ ਹਨਾ, ਅੰਗਾਰਾਂ ਦੀ ਝੋਟੀ ਬਾਹਲੀ ਚੰਗੀ ਹੈ ਯਾਰ, ਸੋਹਣੀ ਬਾਹਲੀ ਹੈ ਗਾ ਤਾਂ ਰੱਬ ਨੂੰ ਪਤਾ ਹਜੇ ਕੀ ਕੀ।
ਨਹੀਂ, ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਹੈ। ਹਾਂ, ਸਿੰਘ ਮੇਰਾ ਖਿਆਲ ਵੀ ਸਾਰੀ ਉਮਰ ਇਹਦੇ ਨਾਲ ਨਹੀਂ ਲੱਗਦਾ।
ਹਾਂ ਨਹੀਂ ਲੱਗਣਾ ਬਰੀਕੀ ਸਿੰਘ, ਹੂੰ ਨਹੀਂ ਚੱਕਾਂ ਦੇ ਪੈਂਦੇ।
ਹਾਂ, ਚੱਕਣ ਦੀ ਲੋੜ ਨਹੀਂ ਪੈਣੀ ਕੋਈ ਚੀਜ਼।
ਬਾਕੀ ਕੱਟ ਵਾਲਾ ਪਿਆਰਾ ਯਾਰ, ਐ ਨਾ ਜਿਵੇਂ ਮੰਨ ਲਾ ਹੁਣ ਬਾਈਪਾਸ ਨਹੀਂ ਬਣਦੇ ਨਵੇਂ, ਉਵੇਂ ਆ ਮੋੜ ਜਾ ਹਨਾ।
ਹਾਂਜੀ ਹਾਂਜੀ, ਆਹ ਦੇਖੋ ਲੈ।
ਹੂੰ ਕੱਦ ਬਹੁਤ ਆ। ਹਾਂ ਅੱਛਾ ਬਾਹਰ ਨੂੰ ਕੱਢੀ ਬਾਈ ਸੁਖਮੰਦਰ ਇਹਨੂੰ ਖੋਲੀ ਮੜਾ ਯਾਰ।
ਹਾਂ,
ਲਈ ਮਿੱਤਰੋ ਝੋਟੀ ਯਾਰ ਜਿਹੜੀ ਇੱਕ ਚੀਜ਼ ਆ ਵੀ ਮੰਨ ਲਓ ਦੁੱਧ ਸ਼ੁੱਧ ਦਾ ਉਹ ਮੰਨ ਲਓ ਜਿਹੜਾ ਸੇਵਾ ਦਾ ਹੁੰਦਾ, ਕਿਉਂਕਿ ਮੰਨ ਲਾ ਬਈ ਆਪਾਂ ਕੁਝ ਪਾਵਾਂਗੇ ਤਾਂ ਦੇ ਦੇਣਾ ਹੁੰਦਾ ਇਹਨਾਂ ਕਰਮ ਵਾਲੀਆਂ ਨੇ, ਪਰ ਇਹ ਆ ਵੀ ਬੱਚੇ ਬੁੱਚੇ ਲੈਣ ਨੂੰ ਸਾਰੇ ਕਾਸੇ ਅੰਗਾਂ ਤੋਂ, ਆਰਾਂ ਤੋਂ, ਬਾਕਲੀ ਬਰੀਡ ਵਾਲੇ ਪੱਖ ਤੋਂ ਮੰਨ ਲਾ ਵੀ ਇਹ ਕੰਪੀਟੀਸ਼ਨਾਂ ਦੇ ਵਿੱਚ ਚੱਲਦੀ ਝੋਟੀ ਆ, ਕਹਿਣ ਤੋਂ ਭਾਵ ਇਹ ਆ ਮਿੱਤਰੋ ਵੀ ਮੰਨ ਲਓ ਅੰਗਾਰ ਝੋਟੀ ਨੂੰ ਚੰਗੇ ਲੱਗੇ ਹੋਏ ਆ, ਸਾਫ ਸੁਥਰੀ ਆ ਪਿਓਰ।
ਲਿਆ ਬਾਈ, ਆਇਆ ਵੀ ਪੁੱਤ ਇਹਨੂੰ ਮੜਾ ਵਿਖਾ ਉਹਦੇ ਜੱਚਾ ਤੋਂ ਦਰਸ਼ਕ ਵੀਰਾਂ ਨੂੰ। ਲੈ ਵੇਖੋ ਵੀ ਦਰਸ਼ਕ ਵੀਰੋ, ਕੀ ਕਹਿੰਦਾ ਦਿਲ ਸਰੋਤਿਓ ਤੁਹਾਡਾ। ਖਿੱਚ ਲਾ ਬਾਈ। ਹੂੰ, ਦੇਖੋ ਬਾਈ, ਜੋ ਚੀਜ਼ ਕਹੀ ਸੀ ਉਹ ਹੈ ਨਾ ਤੋਰਦੀ ਬਾਈ ਸੁਖਮੰਦਰ ਸਿੰਘ ਕਰਾਂ ਦੀ। ਨਹੀਂ ਠੀਕ ਆ ਯਾਰ, ਜਾਨਵਰ ਤਾਂ ਹੈ ਟਿਕਾਣੇ ਦਾ, ਚਲੋ ਪੈਸੇ ਦਾ ਜਿਹੜੀ ਚੀਜ਼ ਤੇ ਲੱਗਣੇ ਲੱਗਣੇ ਹੀ ਲੱਗਣੇ ਆ ਬਾਈ। ਲਿਆ ਬਾਈ। ਅੱਛਾ ਬਾਈ, ਚਵਾਈ ਚਵਾਈ ਦੀ ਓਕੇ ਆ ਜਾਵਾਂ?
ਜਮਾਂ ਜਮਾਂ।
ਠੀਕ ਆ। ਤੇ ਕੱਟਾ ਆ ਗਿਆ, ਕੱਟਾ ਕਿਹੜੇ ਦਾ ਦੱਸਿਆ ਕਿ ਨਹੀਂ ਪਤਾ ਕੋਈ ਆਪ?
ਨਹੀਂ, ਕੱਟਾ ਨਹੀਂ ਪੁੱਛਿਆ ਆਪਾਂ।
ਓਕੇ ਠੀਕ ਆ। ਲੈ ਵੀ ਮਿੱਤਰੋ, ਇਹ ਚੀਜ਼ ਆ ਮੈਂ ਦਵਾਨਾ ਇੱਕ ਵਾਰੀ ਦਾ ਰੂਹ ਨੂੰ ਸਕੂਨ ਦੇਣ ਵਾਲੀ ਆ। ਆਹ ਕੱਟਾ ਆ ਗਿਆ ਇਹਦੇ ਮਗਰ ਤੇ ਇਹ ਵੀ ਟਿਕਾਣੇ ਦਾ। ਅੱਛਾ ਬਾਈ ਮੰਦਰ, ਰੇਟ ਫਿਰ ਫੋਨ ਤੇ ਹੀ ਕਰਨੇ ਆ,
ਹਾਂਜੀ, ਫੋਨ ਤੇ ਜਾਇਜ਼
ਇਹਦਾ ਤਾਂ ਦੱਸਣਾ ਕਿ ਨਹੀਂ?
ਜਾਇਜ਼ ਹੀ ਕਰ ਲਾਂਗੇ ਇਹਦਾ ਵੀ ਨਾਲ ਹੀ।
ਠੀਕ ਆ ਬਾਈ। ਅੱਛਾ ਬਾਈ, ਦੋ ਨੰਬਰ ਤੇ ਮੈਂ ਜਿਹੜੀ ਬਾਈ ਸੁਖਮੰਦਰ।
ਇਹ ਸੂਈ ਆ ਰਾਤ,
ਅੱਛਾ, ਕੱਟਾ ਦੇਗੀ ਕਿ ਕੱਟੀ?
ਕੱਟਾ ਕੱਟਾ ਦਿੱਤਾ ਇਹਨੇ।
ਅੱਛਾ ਬਾਈ ਠੀਕ ਆ। ਇਹਦਾ ਕੀ ਰਿਕਾਰਡ ਆ ਦੁੱਧ ਦਾ ਪੀਕ ਲੈਵਲ ਬਾਈ?
ਇਹਦਾ ਹੈਗਾ ਤੇਰਾਂ ਚੌਦਾਂ ਦਾ ਤੇ ਇਹ ਦਸ ਪਰਸੈਂਟ ਵਿਕੀ ਵੀ।
ਅੱਛਾ ਠੀਕ ਆ ਬਾਈ, ਵੀ ਫਿਰ ਬਾਹਲਾ ਤਾਂ ਰਹਿਣ ਦੀ ਇਹਦੀ ਬੰਨ।
ਹਾਂ, ਇਹ ਨਹੀਂ, ਇਹ ਤਾਂ ਫੇਰ ਅਗਲੀ ਤੇ ਕਰਾਂਗੇ, ਨਾਲੇ ਦੁੱਧ ਦਾ ਤੇ ਪਤਾ ਲੱਗ ਜੂ ਆਪਾਂ।
ਹਾਂ ਬਸ ਠੀਕ ਹੈ ਬਾਈ। ਅੱਛਾ, ਤਿੰਨ ਨੰਬਰ ਤੇ ਮੈਂ ਜਿਹੜੀ ਬਾਈ।
ਇਹਦੀ ਆਪਣੇ ਘਰ ਦੀ ਗਾਰੰਟੀ ਦੇ ਦਿਆਂਗੇ ਅਠਾਰਾਂ ਕਿਲੋ ਦੀ।
ਠੀਕ ਆ ਬਾਈ,
ਜੇ ਕਿਸੇ ਨੇ ਮੇਲਿਆਂ 'ਚ ਚੋਣਾ ਚੁਆ ਸਕਦਾ।
ਠੀਕ ਆ ਬਾਈ, ਵੀ ਪੀਕ ਲੈਵਲ ਦਾ ਰਿਕਾਰਡ ਇਹਦਾ ਹੈ।
ਠੀਕ ਹੈ।
ਦਿਨ ਕਿੰਨੇ ਪਏ ਆ ਬਾਈ ਹਜੇ?
ਹਾਂ, ਰੇਟ ਤੇ। ਹਾਂਜੀ,
ਦਿਨ
ਦਿਨ ਦਸ ਤਰੀਕ ਨੂੰ ਹੈ।
ਪੂਰੇ ਇਹਦੇ ਹੈ ਹਜੇ ਤਾਂ ਦਸ ਦਿਨ ਹੀ ਪਏ ਫਿਰ, ਅੱਜ ਤੀਹ ਤੀਹ ਹੋਈ ਆ ਹਜੇ।
ਹਾਂਜੀ, ਦਸ ਦਿਨ ਪਏ। ਹਾਂ ਹਾਂ,
ਅੱਛਾ ਬਾਈ, ਤੇ ਮੰਨ ਲਾ ਇਹ ਸੀਵਨ ਦਾ ਪਤਾ ਕੁਝ ਕਿਹੜੇ ਦੀ ਇਹ ਆਪ?
ਹੈ ਆਪਣੀ ਇੱਧਰਲੀ ਲਾਈਨ ਦੀ ਹੈ ਤੇ ਉਹ ਨਹੀਂ ਪਤਾ ਵੀ ਕਿਹੜੇ ਕਿਹਦੇ ਸਾਹਨ ਦੀ ਹੈ।
ਠੀਕ ਆ ਬਾਈ। ਅੱਛਾ ਬਾਈ, ਕੱਢ ਦੇਂਗਾ ਬਾਹਰ ਇਹਨੂੰ ਵੀ? ਇਹਨੂੰ ਵੀ ਕੱਢ ਦੇ ਯਾਰ, ਸੰਗਲ ਦਾ ਧੌਣ ਤੋਂ ਹੀ ਲਾ ਦੇ। ਹਾਂ
ਉਹਦਾ ਲੱਥਾ ਨਹੀਂ
ਲੈ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਵਿਖਾਉਣਾ ਇਹਨੂੰ ਤੋਰਦੀ ਫਿਰਦੀ ਕਰਾਂ ਦੀ, ਕਿਉਂਕਿ ਬਾਈ ਲੇਵੇ ਵਾਲੀ ਮੈਂ ਤੇ ਸਿੰਗਾਂ ਵਾਲੀ ਜਿਹੜੀ ਸੋਹਣੀ ਜੀ ਮੈਂ ਹੋਵੇ ਨਾ, ਉਹਨੂੰ ਜੀ ਜਿਆ ਕਰਦਾ ਹੁੰਦਾ ਤਰਾਉਣ ਨੂੰ, ਖੜ ਕੇ ਖਿਲਾਰ ਕੇ ਬੋਲਣ ਨੂੰ, ਸ਼ੇਰ ਸ਼ੁਰ ਜੇ ਬਣਾਉਣ ਨੂੰ। ਪਰ ਐਂ ਆ ਵੀ ਝੋਟੀ ਵੀ ਚੰਗੀ ਆ ਯਾਰ, ਫਿਰ ਕਹਿਣਾ ਗੱਲ ਵੀ ਕੀ ਕਹਿਣੀ ਆ ਹਨਾ। ਦੇਖੋ ਕੇਰਾ ਦੀ ਬਾਈ, ਲੈ ਬਾਈ। ਹੂੰ, ਵਾਕਿਆ ਲੇਵਾ ਲੋਵਾ ਬੜਾ ਹਨਾ। ਅੱਛਾ ਬਾਈ, ਇਹਦਾ ਵੀ ਰੇਟ ਫਿਰ?
ਫੋਨ ਤੇ।
ਠੀਕ ਆ ਜੀ, ਦਸ ਦਿਨ ਬਾਕੀ ਆ ਹਜੇ ਮੈਂ ਦੇ ਮਿੱਤਰੋ, ਕਰਮ ਵਾਲੀ ਰਿਕਾਰਡ ਤੋੜ ਦੂਗੀ। ਅੱਛਾ ਬਾਈ, ਆਹ ਜਿਹੜੀ ਇੱਕ ਮੈਂ ਕਾਲੀ ਆ।
ਇਹਦੀ ਇਹਦੀ ਤੇ ਇਹਦੀ ਬੱਲੀ ਦੀ ਤਕਰੀਬਨ ਗੱਲ ਤੈਅ ਹੈ, ਫਿਰ ਇਹਦਾ ਨਾਂ ਹੀ ਛਿੜ ਗਏ।
ਹਾਂ ਹੂੰ, ਅੱਛਾ, ਇਹ ਕਾਲੀ ਵੀ ਰਹਿਣ ਦੀ ਹੈ ਹਨਾ।
ਹਾਂ,
ਠੀਕ ਆ ਬਾਈ। ਅੱਛਾ ਬਾਈ, ਆ ਪਰਾਂ ਇੱਕ ਖੜੀ ਝੋਟੀ।
ਉਹ ਗੱਭਣ ਦੋ ਮਹੀਨੇ ਦੇ ਲਗਭਗ।
ਠੀਕ ਆ, ਚੈੱਕ ਪਾਸ ਆ ਬਾਈ?
ਅਸੀਂ ਸਕੈਨ ਕਰਾਉਣ ਗਏ ਸੀ,
ਹਾਂ
ਉਹਨਾਂ ਦੀ ਸਕੈਨ ਹੋ ਗਈ ਖਰਾਬ, ਖਰਾਬ ਹੀ ਸੀ।
ਠੀਕ ਹੈ, ਠੀਕ ਆ,
ਹੱਥੀਂ ਚੈੱਕ ਕੀਤੀ, ਡਾਕਟਰ ਕਹਿੰਦਾ ਵੀ ਸਕੈਨ ਕਰਾਉਣੇ ਤੇ ਤਾਂ ਕਲੀਅਰ ਹੋ ਜਾਂਦਾ, ਇਹ ਦੁਬਾਰਾ ਕਰਨੀ ਪਊ।
ਹਾਂ ਠੀਕ ਆ, ਵੀ ਹਜੇ ਕਲੀਅਰ ਨਹੀਂ ਗੀ।
ਕਲੀਅਰ ਨਹੀਂ ਹੈ ਗੱਭਣ।
ਠੀਕ ਆ, ਦੋਹਾਂ ਮਹੀਨਿਆਂ ਦੀ ਆ ਹੈ।
ਹਾਂ, ਦੋ ਮਹੀਨਿਆਂ ਦੀ।
ਠੀਕ ਆ। ਅੱਛਾ ਬਾਈ, ਦੁੱਧ
ਦੁੱਧ ਛੇ ਕਿਲੋ ਆਈ।
ਛੇ ਕਿਲੋ।
ਹੂੰ ਇਹਦਾ ਬੱਚਾ ਹੈ ਨਹੀਂ।
ਤੇ ਬੱਚਾ ਬਾਈ ਇਹਦਾ ਹੈ ਨਹੀਂ? ਮਿਲਦੀ ਕਿਵੇਂ ਆ ਬਾਈ?
ਮਿਲਦੀ ਤਾਂ ਮਾੜਾ ਮੋਟਾ ਕਰਦੀ ਹੈ, ਪਰ ਉਹ ਮਿਲਦੀ ਠੀਕ ਹੈ।
ਠੀਕ ਆ ਬਾਈ, ਫਿਰ ਇਹਨੂੰ ਵੀ ਤੋਰਨ ਨੂੰ ਤਾਂ ਰਹਿਣ ਨਹੀਂ ਦਈਏ ਹਨਾ।
ਹਾਂ, ਨਹੀਂ ਰਹਿਣ ਦਿੰਦੇ ਕੋਈ।
ਤੇ ਹੋਰ ਕਿਹੜੇ ਜਾਨਵਰ ਆ ਬਾਈ?
ਹੋਰ ਬਸ ਉਹ ਜਮਾਂ ਮੁਫਤ ਦੇ ਭਾਅ ਦੇ ਦਿਆਂਗੇ। ਮੈਂ ਤਿਲ ਹੈ,
ਅੱਛਾ, ਆਹ ਚੱਲੜੀ।
ਦੁੱਧ ਸੱਤ ਕਿਲੋ ਹੈ।
ਠੀਕ ਆ, ਕਿੰਨੇ ਦੀ ਦੇ ਦਿਆਂਗੇ ਬਾਈ?
ਬਸ ਜਿਵੇਂ ਕਿਸੇ ਨੇ ਮੰਗ ਲਈ, ਆਪਾਂ ਉਧਰਲੇ ਕੰਮਾਂ 'ਚ ਦਿੰਦੇ ਨਹੀਂ।
ਠੀਕ ਆ ਬਾਬੀ, ਉਹ ਉਸੇ ਰੇਟ 'ਚ ਦੇ ਦਿਆਂਗੇ।
ਬਸ ਤਿਲ ਹੈ ਬਸ।
ਚੱਲ ਤਾਂ ਦੁੱਧ ਪੀ ਲੂਗਾ ਕੋਈ ਹਨਾ। ਬਸ ਇਹੀ ਜਾਨਵਰ ਹੀ ਆ।
ਹਾਂ ਹਾਂ, ਨਹੀਂ ਬਸ ਇਹੀ ਹੈ, ਬਾਕੀ ਉਹਨਾਂ ਦਾ ਇਹ ਚੱਲੀ ਜਾਂਦੀ ਗੱਲ।
ਅੱਛਾ, ਤੇ ਬਾਈ ਫਿਰ ਹੁਣ ਹੋਰ ਜਾਨਵਰ ਦੀ ਸਟਾਕ ਆ ਜਿਹੜਾ ਦੂਜਾ?
ਦੂਜਾ ਵੈਸੇ ਤਾਂ ਮੈਂ ਕਾਫੀ ਇਹ ਜਿਹੜਾ ਫੋਨ ਨਾ ਘੱਟ ਚੱਕਿਆ ਜਾਂਦਾ ਹੈ, ਕਿਉਂਕਿ ਅੱਜ ਹੁਣ ਚ ਚ ਨਹੀਂ ਉਵੇਂ ਨਹੀਂ ਗੱਲ ਕੋਈ, ਉਵੇਂ ਲਗਾਤਾਰ ਹੀ ਫੋਨ ਤੁਰਿਆ ਆਉਂਦਾ।
ਹੂੰ ਮੇਰਾ ਤਾਂ ਚੱਕ ਲਿਆ ਕਰ, ਮੇਰਾ ਵੀ ਨੀ ਚੱਕਦਾ ਯਾਰ।
ਫਿਰ ਹੁਣ ਮੇਰਾ ਵੀ ਜੀਅ ਕਰਦਾ ਵੀ ਮੈਂ ਹੁਣ ਅਕਸਰ ਆ ਲਾਏ ਐ, ਪੈਸੇ ਲਾਏ ਐ, ਅਗਲਾ ਚੀਜ਼ ਪੁੱਛਦਾ, ਮੈਂ ਸੁਣਾ ਨਾ, ਦੁੱਖ ਤਾਂ ਮੈਨੂੰ ਹੀ ਲੱਗਦਾ ਇਸ ਗੱਲ ਦਾ, ਪਰ ਮੇਰੀ ਮਜਬੂਰੀ ਬਣ ਜਾਂਦੀ ਹੈ ਬਸ।
ਹੂੰ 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 ਵੀ ਸਫਰ ਸੁਫਰ ਤੈਅ ਕਰਦੇ ਆ ਹਨਾ।
ਹਾਂ, ਬਸ ਸਫ਼ਰ 'ਤੇ ਡਰ ਲੱਗਦਾ ਹੈ ਜੇ ਤੇ ਖੜ ਹੁਣ ਮੰਨ ਕੇ ਚੱਲੇ ਬੰਦਾ ਕੋਲੇ ਆ ਗਿਆ, ਮੈਂ ਫੋਨ ਚੱਕ ਕੇ ਪਾਸੇ ਖੜਾ ਰਿਹਾ, ਉਹ ਬੰਦਾ ਖੜਾ ਰਿਹਾ ਇੱਥੇ ਤੇ ਇੱਥੇ ਤਾਂ ਕੱਲ੍ਹ ਕੱਲ੍ਹ ਦੇ ਵਿੱਚ ਘੱਟੋ ਘੱਟ ਬੰਦੇ ਵੀਹ ਪੱਚੀ ਆਏ ਆ, ਤੇ ਮੈਂ ਫੋਨ ਸੁਣੀ ਜਾਂਦਾ, ਉਹ ਵੀ ਚੰਗਾ ਨਹੀਂ ਲੱਗਦਾ।
ਹੂੰ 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 ਆਹ ਵਾਲਾ ਕਹਿੰਦਾ ਫੋਨ ਤੇ ਲੱਗਾ ਯਾਰ, ਅਸੀਂ ਚੱਲ ਕੇ ਆਏ ਆ।
ਤੇ ਇੱਕ ਬੇਨਤੀ ਮੈਂ ਜ਼ਰੂਰ ਕਰਨੀ ਹੈ, ਕਿਉਂਕਿ ਮੈਂ ਧੋਖਾ ਕਰਦਾ ਨਹੀਂ, ਮੇਰੇ ਨਾਲ ਨਾ ਕਰਿਆ ਕਰਨਾ ਹੈ ਨਾ।
ਹੂੰ ਹੂੰ
ਦੋ ਦੋ ਮਹੀਨੇ ਕੱਚੇ ਪਸ਼ੂ ਦੱਸ ਕੇ ਮੈਨੂੰ ਦੇ ਕੇ ਫਿਰ ਮੈਨੂੰ ਫਿਰ ਲਾਂਭਾ ਆਉਂਦਾ ਗਾਉਂ ਹੈ ਨਾ, ਲੈਣਾ ਦੋ ਚਾਰ ਹਜ਼ਾਰ ਲਾਂਭਾ, ਉਹ ਕਿੱਡਾ ਵੱਡਾ ਲੈਣਾ।
ਹੂੰ ਹੂੰ ਪਤਾ ਹਨਾ। ਹੂੰ
ਇੱਧਰੋਂ ਕੁੜੀ ਦਾ ਲਗਾਈ ਸੀਗੀ ਇੱਧਰ ਇੱਧਰ ਭਗਤੇ ਵੱਲ, ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ ਭਾਰ ਪੈਣ ਲੱਗਾ।
ਹੂੰ ਹੂੰ
ਠੀਕ ਹੈ, ਪੁੱਛਿਆ ਜ਼ਰੂਰ ਪਰ ਉਹਨਾਂ ਨੇ ਲਾਂਭਾ ਨਹੀਂ ਦਿੱਤਾ।
ਹੂੰ ਹੂੰ
ਇਹਦੀ ਆਪਾਂ ਤਾਰੀਫ ਕਰਦੇ ਇਸ ਗੱਲ ਦੀ ਵੀ ਉਹਨਾਂ ਨੇ ਐ ਨਹੀਂ ਕਿਹਾ ਬਈ ਇਹਦੇ ਭਾਰ ਪੈਂਦਾ, ਪਰ ਖਬਰ ਉਹਨਾਂ ਨੇ ਵਕਤ ਕਿਵੇਂ ਕੱਟੇ ਕਿਵੇਂ ਨਹੀਂ ਕੱਟੇ, ਪਰ ਆਪਾਂ ਨੂੰ ਕੁਛ ਨਹੀਂ ਕਿਹਾ।
ਹੂੰ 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 ਹੂੰ
ਆਪਾਂ ਅੱਠ ਹਜ਼ਾਰ ਰੁਪਈਆ ਫੇਰ ਵਾਪਸ ਕਰਤਾ ਉਹਨਾਂ ਦਾ, ਤਿੰਨ ਮਹੀਨੇ ਬਾਅਦ ਕੀਤਾ ਅੱਠ ਹਜ਼ਾਰ ਰੁਪਈਆ।
ਹੂੰ ਕੀਤਾ ਸੀ। ਗਲਤ ਗੱਲ ਆ ਫਿਰ ਹਨਾ, ਮੰਨ ਲਾ ਵੀ ਜਿਵੇਂ ਹੁਣ ਤੂੰ ਤਾਂ ਯਾਰ ਦੇ ਦੇਣੀ ਗਾਂ ਵੇਚ ਦੇ।
ਅੱਛਾ, ਜੇ ਮੈਂ ਤਿੰਨ ਮਹੀਨੇ ਮੈਂ ਕੱਚੀ ਲਿਆ, ਮੈਨੂੰ ਦੱਸ ਦਿਓ ਬਈ ਇਹਦੇ ਆਹ ਹੈ, ਇਹਨੂੰ ਜਾਂ ਕਿਸੇ ਨੂੰ ਦੱਸ ਕੇ ਦੇਈਂ ਜਾਂ ਇਹਨੂੰ ਨਾ ਦੇਈਂ, ਫਿਰ ਮੇਰਾ ਮੈਨੂੰ ਦੁੱਖ ਲੱਗਦਾ ਇਸ ਗੱਲ ਦਾ।
ਹੂੰ ਹਾਂ ਹੂੰ ਕੋਈ ਨਾ ਕਰ ਲੈਂਦੇ। ਹਾਂ ਠੀਕ ਆ।
ਬਸ ਇਹ ਮੈਨੂੰ ਦੱਸ ਦਿਆ ਕਰਨ, ਫਿਰ ਮੈਂ ਤਾਂ ਹੀ ਜ਼ਿੰਮੇਵਾਰੀਆਂ ਲੈਣਾ, ਫਿਰ ਮੈਂ ਵੀ ਹਟ ਜੂੰਗਾ ਜ਼ਿੰਮੇਵਾਰੀਆਂ ਲੈਣੋਂ, ਜਦੋਂ ਮੇਰੇ ਨਾਲ ਵੀ ਧੋਖਾ ਹੋਣ ਲੱਗ ਗਿਆ।
ਹੂੰ ਹੂੰ ਸਹੀ ਗੱਲ ਆ ਯਾਰ ਹਨਾ।
ਹਾਂ ਕਿ
ਹਾਂ ਬਾਈ ਨੇ ਯਾਰ ਹੁਣ ਮੈਂ ਤੁਹਾਨੂੰ ਤਾਂ ਗੱਲ ਨਹੀਂ ਕਰਨੀ, ਅੰਦਰ ਦੋ ਮਈਆਂ ਮੈਂ ਵਿਖਾਉਣੀਆਂ ਵੀ ਨਹੀਂ, ਗੱਲ ਖਤਮ।
ਹੁਣ ਦੇਖੋ, ਹਾਂ ਉਹ ਉਹ ਆਪਾਂ ਦਿਖਾਉਂਦੇ ਨਹੀਂ ਹਨਾ।
ਹਾਂ, ਪਰ ਖਤਮ ਹੋਈਆਂ ਖੜੀਆਂ।
ਦੇਖੋ ਪੰਦਰਾਂ ਦਿਨ ਕਹਿ ਕੇ ਤੇ ਡੂਢ ਮਹੀਨਾ ਤੇ ਦੱਸੋ, ਚਲੋ ਸਬਰ ਕਰ ਲਾਂਗੇ, ਕੋਈ ਗੱਲ ਨਹੀਂ।
ਹੂੰ ਹੂੰ ਲੈ ਬਾਈ, ਅੱਛਾ ਨੰਬਰ ਤਾਂ ਬਾਈ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ, ਠੀਕ ਹੈ ਇਸ ਨੰਬਰ ਤੇ।
ਪਰ ਹਾਂਜੀ, ਤੇ ਕੱਲ੍ਹ ਦੀ ਦਿਹਾੜੀ ਹੱਥ ਜੋੜ ਕੇ ਬੇਨਤੀ ਹੈ ਵੀ ਫੋਨ ਜਿਹੜੇ ਬੰਦੇ ਨੇ ਪਸ਼ੂ ਲੈਣਾ ਹੈ ਉਹ ਲਾ ਲੇ ਹਨਾ, ਤੇ ਉਹ ਲਾਵੇ ਜਿਹੜਾ ਮਰਜ਼ੀ, ਨਾ ਚੱਕਿਆ ਜਾਵੇ ਤੇ ਕੱਲ੍ਹ ਦੀ ਦਿਹਾੜੀ ਤੇ ਜ਼ਰੂਰ ਮਾਫੀ ਹੈ ਵੀ ਫੋਨ ਘੱਟ ਲੱਗ ਜੇ ਤਾਂ ਠੀਕ ਹੈ।
ਹੂੰ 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 ਠੀਕ ਹੈ ਜੀ, ਠੀਕ ਹੈ ਬਾਈ। ਲੈ ਹਾਂ
ਤੇ ਆਹ ਜਿਹੜੀ ਮੱਝ ਹੈ ਇਹਦੀ ਪੂਰੀ ਅਠਾਰਾਂ ਕਿਲੋ ਦੀ ਆਪਾਂ ਗਰੰਟੀ ਦੇ ਦਿੰਦੇ, ਤੇ ਦੇਣੀ ਇੱਥੋਂ ਦੀ ਹੈ।
ਠੀਕ ਹੈ ਜੀ, ਠੀਕ ਆ।
ਇਹ ਨਹੀਂ ਵੀ ਅੱਜ ਇਹਦਾ ਮੁੱਲ ਹੋਰ ਹੈ ਤੇ ਜਿੱਦੇ ਅਠਾਰਾਂ ਦਿਨ ਦੀ ਹੋਈ ਉਹਦੇ ਮੁੱਲ ਹੋਰ, ਮੁੱਲ ਉਹੀ ਰਹਿਣਾ।
ਹਾਂ, ਮੈਂ ਚਵਾ ਕੇ ਵੀ ਦੇ ਸਕਦੇ ਆਪਾਂ।
ਚੁਆ ਕੇ ਵੀ ਦੇ ਸਕਦੇ ਆ, ਮੁੱਲ ਉਹੀ ਰਹੂ।
ਠੀਕ ਹੈ ਜੀ।
ਇਹ ਨਹੀਂ ਵੀ ਅੱਜ ਬਾਈ ਇਹਦਾ ਆਹ ਰੇਟ ਹੈ ਤੇ ਜਿੱਦੇ
ਹਾਂ, ਕਾਲੀ ਭਾਵੇਂ ਨਾ ਕਰਨ, ਚੋ ਕੇ ਜਾ ਸਕਦੇ ਆ।
ਇਹ ਇਹੋ ਜਿਹੀ ਮੱਝ ਹੈ ਜਿੱਥੋਂ ਆਈ ਹੈ ਨਾ, ਅਸੀਂ ਮੱਝ ਨੂੰ ਇਹਨੂੰ ਚੜਾਉਣ ਲੱਗੇ, ਮੈਂ ਖੁਦ ਲਿਆਇਆ ਜਾ ਕੇ, ਸਾਡੇ ਕੋਲੋਂ ਮੱਝ ਨਹੀਂ ਚੜੀ।
ਹੂੰ ਹੂੰ
ਇੰਨਾ ਉਹਨਾਂ ਦੀ ਜਿਹੜੀ ਕੁੜੀ ਸੀ ਇੰਨਾ ਪਸ਼ੂਆਂ ਨੂੰ ਪਿਆਰ ਕਰਦੀ, ਜਦੋਂ ਉਹਨੇ ਸੰਗਲ ਫੜ ਲਿਆ ਨਾ ਆ ਕੇ, ਉਹਨੇ ਚੁੱਪ ਕਰਕੇ ਸੰਗਲ ਫੜ ਕੇ ਵਿੱਚ ਬੰਨਤੀ ਤੇ ਉਹਦੇ ਖੜੀ ਤੋਂ ਹੀ ਵਿੱਚ ਗਾਲਾ ਕਰਨ ਲੱਗ
ਹੂੰ ਹੂੰ ਇੰਨੀ ਜਲਦੀ।
ਹਨਾ। ਇਹ ਆਹ ਚੀਜ਼ ਹੈ, ਜਿਹੜੇ ਲੋਕ ਪਿਆਰ ਕਰਦੇ ਆ ਨਾ ਪਸ਼ੂਆਂ ਨੂੰ, ਇਹ ਦੱਸ ਦਿੰਦੇ ਆ ਵੀ ਆਹ ਸਾਨੂੰ ਪਿਆਰ ਕਰਦਾ।
ਹੂੰ ਹੂੰ ਲੈ ਵੀ ਮਿੱਤਰੋ, ਇਹ ਜਾਣਕਾਰੀ ਸੀ ਬਾਈ ਦੀ ਲਈ ਤੇ ਇਹ ਜਾਨਵਰ ਸੀਗੇ, ਅੱਜ ਗੱਲਾਂ ਬਾਤਾਂ ਕਰੀਆਂ। ਜਿਹੜਾ ਜਾਨਵਰ ਤੁਹਾਨੂੰ ਫਿੱਟ ਆਊਗਾ ਗੱਲਬਾਤ ਦੇ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।